ਜੋ ਲੋਕ ਨੇ ਜਿਹੜੇ ਆਮ ਆਦਮੀ ਕਲੀਨਿਕ ਦੇ ਅ, ਵਿੱਚ ਕੰਮ ਕਰਦੇ ਲੋਕ ਨੇ, ਜਿਨ੍ਹਾਂ ਨੂੰ ਭਗਵੰਤ ਮਾਨ ਦੀ ਮਾੜੀ ਸਰਕਾਰ ਨੇ ਅੱਜ ਸੜਕਾਂ ਤੇ ਲਿਆ ਕੇ ਰੋਲ ਦਿੱਤਾ।
ਸਾਨੂੰ ਇੱਕ ਦਿਹਾੜੀਦਾਰ ਦਿਹਾੜੀ ਦੇ ਤੌਰ ਤੇ ਹੀ ਰੱਖਿਆ ਹੋਇਆ ਹੈਗਾ। ਇੱਕ ਤਰ੍ਹਾਂ ਗਵਰਨਮੈਂਟ ਨੇ ਸਾਨੂੰ ਰੈਗੂਲਰ ਨਹੀਂ ਰੱਖਿਆ।
ਪੇਸ਼ੈਂਟਾਂ ਨੂੰ ਤਾਂ ਤੁਸੀਂ ਬਹੁਤ ਕਾਲ ਕਰਦੇ ਹੋ ਕਿ ਟੈਸਟ ਹੋਏ, ਦਵਾਈ ਮਿਲੀ, ਸਟਾਫ ਤੁਹਾਡੇ ਨਾਲ ਕਿਹੋ ਜਿਹਾ ਵਿਵਹਾਰ ਕਰਦਾ। ਪਲੀਜ਼ ਸਾਡੇ ਤੋਂ ਵੀ ਰਿਵਿਊ ਲਿੱਤਾ ਜਾਵੇ।
ਉੱਤੋਂ ਉੱਤੋਂ ਇਹ ਅਵਾਰਡ ਲੈ ਰਹੇ ਆ ਮੁਹੱਲਾ ਕਲੀਨਿਕਾਂ ਦੀਆਂ ਗੱਲਾਂ ਕਰਕੇ, ਪਰ ਜਿਹੜੇ ਮੁਲਾਜ਼ਮ ਆ ਉਹ ਅੱਜ ਇੱਥੇ ਸੜਕਾਂ ਤੇ ਬੈਠੇ ਆ।
ਦਿੱਲੀ ਦੇ ਵਿੱਚ ਹੋਇਆਗਾ, ਬੀਜੇਪੀ ਸਰਕਾਰ ਆਈ, ਸਾਰੇ ਆਮ ਆਦਮੀ ਕਲੀਨਿਕ ਬੰਦ ਕਰਤੇ। ਉਹਨਾਂ ਤੋਂ ਦਸ ਸਾਲ ਕੰਮ ਲੈ ਕੇ ਹੁਣ ਉਹ ਕਲੀਨਿਕ ਬੰਦ ਨੇ। ਕੀ ਸਾਡੇ ਨਾਲ ਵੀ ਇਹ ਹੋਊਗਾ?
ਹੈਲਥ ਮਿਨਿਸਟਰ ਜੀ ਕਹਿ ਰਹੇ ਨੇ ਕਿ ਅਸੀਂ ਇਹਨਾਂ ਨੂੰ ਮਤਲਬ ਕਿਸੇ ਰੋਜ਼ਗਾਰ ਜਾਂ ਪੱਕੇ ਰੈਗੂਲਰ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ?
ਫਾਰਮਾਸਿਸਟ ਨੂੰ ਬਾਰਾਂ ਰੁਪਏ ਪਰ ਮਰੀਜ਼ ਦੇ ਹਿਸਾਬ ਨਾਲ ਦਿੱਤੇ ਜਾਂਦੇ ਨੇ ਤੇ ਜਿਹੜੀ ਕਲੀਨਿਕਲ ਅਸਿਸਟੈਂਟ ਆ ਉਹਨੂੰ ਗਿਆਰਾਂ ਰੁਪਏ ਪਰ ਮਰੀਜ਼ ਦੇ ਹਿਸਾਬ ਨਾਲ ਦਿੱਤੇ ਜਾਂਦੇ ਨੇ।
ਮਾਨ ਸਾਹਿਬ ਦੇ ਓਐਸਡੀ ਨੂੰ ਮਿਲੇ, ਉਹ ਕਹਿੰਦੇ ਜੀ ਤੁਸੀਂ ਟੈਸਟਾਂ ਦੀ ਤਿਆਰੀ ਕਰੋ। ਅੱਜ ਮੇਰੀ ਉਮਰ ਛੱਤੀ ਸਾਲ ਦੀ ਹੋ ਗਈ ਆ, ਪੈਂਤੀ ਸਾਲ ਤੱਕ ਇਹਨਾਂ ਦਾ ਏਜ ਕ੍ਰਾਈਟੇਰੀਆ ਹੈਗਾ। ਤਾਂ ਦੱਸੋ ਸਾਨੂੰ ਕਿਹੜੇ ਕ੍ਰਾਈਟੇਰੀਆ 'ਚ ਮਤਲਬ ਜੌਬ ਤੇ ਸਿਕਿਉਰਿਟੀ ਰੱਖਣਗੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਪੀਏਯੂ ਦੇ ਬਾਹਰ, ਜਿੱਥੇ ਧਰਨਾ ਲੱਗਿਆ ਹੋਇਆ, ਲੋਕੀ ਜਿਹੜੇ ਆ ਪ੍ਰੋਟੈਸਟ ਕਰਨ ਬੈਠੇ ਹੋਏ ਨੇ। ਵੱਖ-ਵੱਖ ਜਥੇਬੰਦੀਆਂ ਤੋਂ ਅੱਜ ਲੋਕੀ ਪ੍ਰੋਟੈਸਟ ਕਰ ਰਹੇ ਨੇ ਵੱਖ-ਵੱਖ ਮੰਗਾਂ ਨੂੰ ਲੈ ਕੇ। ਇੱਕ ਪਾਸੇ ਮੈਂ ਤੁਹਾਨੂੰ ਤਸਵੀਰਾਂ ਬਾਹਰ ਦੀਆਂ ਦਿਖਾਉਣਾ ਚਾਹੂੰਗਾ, ਜਿਹੜੇ ਪ੍ਰੋਪਰ ਤਰੀਕੇ ਦੇ ਨਾਲ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਜਿਹੜਾ ਰਸਤਾ ਬਿਲਕੁਲ ਬੰਦ ਕਰ ਦਿੱਤਾ ਗਿਆ ਵਾ। ਜਿਹੜੇ ਮੁਲਾਜ਼ਮ ਨੇ ਲੱਗੇ ਹੋਏ ਨੇ, ਕੋਈ ਅਣਸੁਖਾਵੀ ਘਟਨਾ ਨਾ ਘਟੇ ਉਸ ਵਾਸਤੇ। ਤੇ ਦੂਜੇ ਪਾਸੇ ਜਿਹੜੇ ਆਮ ਆਦਮੀ ਕਲੀਨਿਕ ਫਰੰਟ ਮੋਰਚੇ ਦੇ ਜਿਹੜੇ ਲੋਕ ਨੇ, ਉਹ ਬੈਠੇ ਹੋਏ ਨੇ ਦਰੀਆਂ ਵਿਛਾ ਕੇ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾ ਦੇਣ। ਇਹ ਉਹ ਆਮ ਆਦਮੀ ਕਲੀਨਿਕ ਦੇ ਜਿਹੜੇ ਵਰਕਰਸ ਨੇ, ਸਟਾਫ ਨੇ, ਗੱਲਬਾਤ ਕਰ ਲੈਣੇ ਅੱਜ ਦਰੀਆਂ ਵਿਛਾਉਣ ਦਾ ਕਾਰਨ ਕੀ ਹੈ। ਸਰ, ਅੱਜ ਦਰੀਆਂ ਵਿਛਾ ਕੇ ਬੈਠੇ ਹੋਏ ਹੋ, ਕਾਰਨ ਕੀ ਹੈ?
ਅਸੀਂ ਉਹ ਮੁਲਾਜ਼ਮ ਆ ਜਿਹੜੇ ਪੰਜਾਬ ਸਰਕਾਰ ਦਾ ਇੱਕ ਪਾਇਲਟ ਪ੍ਰੋਜੈਕਟ ਆਮ ਆਦਮੀ ਕਲੀਨਿਕ ਸਾਂਝਾ ਫਰੰਟ, ਜਿਹੜਾ ਉਹ ਮੁਲਾਜ਼ਮ ਆ ਜਿਹੜੇ ਆਮ ਆਦਮੀ ਕਲੀਨਿਕ, ਜਿਹੜੇ ਆਮ ਆਦਮੀ ਸਰਕਾਰ ਆ ਉਹ ਗੱਲਾਂ ਕਰਦੀ ਆਮ ਆਦਮੀ ਕਲੀਨਿਕਾਂ ਦੀਆਂ, ਪਾਇਲਟ ਪ੍ਰੋਜੈਕਟ ਦੀਆਂ ਗੱਲਾਂ ਕਰਦੀ ਆ। ਇਹ ਅੱਜ ਉਹ ਲੋਕ ਨੇ ਜਿਹੜੇ ਆਮ ਆਦਮੀ ਕਲੀਨਿਕ ਦੇ ਅ, ਵਿੱਚ ਕੰਮ ਕਰਦੇ ਲੋਕ ਨੇ, ਜਿਨ੍ਹਾਂ ਨੂੰ ਭਗਵੰਤ ਮਾਨ ਦੀ ਮਾੜੀ ਸਰਕਾਰ ਨੇ ਅੱਜ ਸੜਕਾਂ ਤੇ ਲਿਆ ਕੇ ਰੋਲ ਦਿੱਤਾ। ਅੱਜ ਸਾਨੂੰ ਇੱਥੇ ਬਹਿਣ ਦੀ, ਸੜਕਾਂ ਦੇ ਉੱਤੇ ਦਰੀਆਂ ਵਿਛਾ ਕੇ ਬਹਿਣ ਦੀ ਨੌਬਤ ਆ ਗਈ। ਉਹ ਕਿਹਦੇ ਕਰਕੇ ਆਈ? ਇਹ ਭਗਵੰਤ ਮਾਨ ਦੀ ਸਰਕਾਰ ਕਰਕੇ ਇੱਥੇ ਸਾਨੂੰ ਬਹਿਣ ਦੀ ਨੌਬਤ ਆ ਗਈ, ਕਿਉਂਕਿ ਸਾਡੇ ਨਾਲ ਭਗਵੰਤ ਮਾਨ ਦੀ ਸਰਕਾਰ ਸਰਾਸਰ ਧੱਕਾ ਕਰ ਰਹੀ ਆ।
ਤਾਂ ਕਹਿੰਦੇ ਨੇ ਆਮ ਆਦਮੀ ਦੀ ਸਰਕਾਰ ਹੈ, ਆਮ ਲੋਕਾਂ ਦੀਆਂ ਗੱਲਾਂ ਸੁਣਦੀਆਂ ਨੇ, ਫਿਰ ਅੱਜ ਅਜਿਹਾ ਕੀ ਕਾਰਨ ਬਣਿਆ, ਕੀ ਮੰਗਾਂ ਲੈ ਕੇ ਤੁਹਾਨੂੰ ਸੜਕਾਂ ਤੇ ਉਤਰਨਾ ਪਿਆ?
ਆਮ ਆਦਮੀ ਕਲ- ਅਹ ਸਰਕਾਰ ਨੇ ਜਿਹੜੇ ਮਹੱਲਾ ਕਲੀਨਿਕ ਖੋਲ੍ਹੇ ਆ, ਜਿਨ੍ਹਾਂ ਦੇ ਨਾਂ ਤੇ ਵੋਟਾਂ ਲੈਣੀਆਂ ਚਾਹੁੰਦੇ ਆ, ਪਰ ਉਹਨਾਂ ਦੀ ਅਸਲ ਸੱਚਾਈ ਜਿਹੜੀ ਆ ਗਰਾਊਂਡ ਲੈਵਲ ਤੇ ਲੋਕਾਂ ਤੱਕ ਨਹੀਂ ਪਹੁੰਚ ਰਹੀ। ਉੱਤੋਂ ਉੱਤੋਂ ਇਹ ਅਵਾਰਡ ਲੈ ਰਹੇ ਆ ਮਹੱਲਾ ਕਲੀਨਿਕਾਂ ਦੀਆਂ ਗੱਲਾਂ ਕਰਕੇ, ਪਰ ਜਿਹੜੇ ਮੁਲਾਜ਼ਮ ਆ ਉਹ ਅੱਜ ਇੱਥੇ ਸੜਕਾਂ ਤੇ ਬੈਠੇ ਆ, ਰੁਲ ਰਹੇ ਆ। ਜਿਹੜੇ ਉਹਨਾਂ ਦੇ ਮੁਹੱਲਾ ਕਲੀਨਿਕਾਂ ਦੇ ਵਿੱਚ ਕੰਮ ਕਰਦੇ ਮੈਡੀਕਲ ਅਫਸਰ ਨੇ, ਡਾਕਟਰ ਨੇ, ਇੱਕ ਏ ਕਲਾਸ ਡਾਕਟਰ ਨੇ, ਫਾਰਮੇਸੀ ਅਫਸਰ ਨੇ, ਜਿਹੜੇ ਕਲੀਨਿਕਲ ਅਸਿਸਟੈਂਟ ਨੇ ਜਿਹੜੀਆਂ, ਉਹ ਸਾਰੀਆਂ ਇੱਥੇ ਸੜਕਾਂ ਤੇ ਬੈਠੀਆਂ ਨੇ ਕਿਉਂਕਿ ਸਾਡੇ ਨਾਲ ਧੱਕਾ ਹੋ ਰਿਹਾ। ਪੰਜਾਬ ਸਰਕਾਰ
ਧੱਕਾ ਹੋ ਕਿੱਦਾਂ ਰਿਹਾ ਵਾ?
ਪੰਜਾਬ ਸਰਕਾਰ ਸਾਨੂੰ ਸਾਡੇ ਤੋਂ ਟੈਸਟ ਲੈ ਕੇ ਸਾਨੂੰ ਉਹ ਪ੍ਰਕਿਰਿਆ ਰਾਹੀਂ ਭਰਤੀ ਕਰਕੇ ਲੈ ਕੇ ਆਈ ਆ, ਪਰ ਰੱਖਿਆ ਉਹਨੇ ਸਾਨੂੰ ਦਿਹਾੜੀਦਾਰ ਬੇਸ ਤੇ ਆ। ਫਾਰਮਾਸਿਸਟ ਨੂੰ ਬਾਰਾਂ ਰੁਪਈਏ ਪਰ ਮਰੀਜ਼ ਦੇ ਹਿਸਾਬ ਨਾਲ ਦਿੱਤੇ ਜਾਂਦੇ ਨੇ ਤੇ ਜਿਹੜੀ ਕਲੀਨਿਕਲ ਅਸਿਸਟੈਂਟ ਆ ਉਹਨੂੰ ਗਿਆਰਾਂ ਰੁਪਈਏ ਪਰ ਮਰੀਜ਼ ਦੇ ਹਿਸਾਬ ਨਾਲ ਦਿੱਤੇ ਜਾਂਦੇ ਨੇ। ਅਸ਼ੋਰਡ ਓਪੀਡੀ ਜਿਹੜੀ ਆ ਸਾਨੂੰ ਬਾਰਾਂ ਤੋਂ ਤੇਰਾਂ ਹਜ਼ਾਰ ਫਾਰਮਾਸਿਸਟ ਨੂੰ ਤੇ ਦਸ ਤੋਂ ਗਿਆਰਾਂ ਹਜ਼ਾਰ ਕਲੀਨਿਕਲ ਅਸਿਸਟੈਂਟ ਅਸਿਸਟੈਂਟ ਨੂੰ ਦਿੱਤੀ ਜਾਂਦੀ ਆ। ਇੱਥੇ ਇਹ ਗੱਲ ਮੰਨ ਅਸੀਂ ਕਰਦੇ ਹਾਂ ਕਿ ਪੰਜਾਬ ਸਰਕਾਰ ਤੋਂ ਕਿ ਅਸੀਂ ਡਿਗਰੀਆਂ ਡਿਪਲੋਮੇ ਕਰਕੇ ਆਏ ਹਾਂ ਤੇ
ਇਹਨਾਂ ਸਰ, ਇਹਨਾਂ ਵਿਤਕਰਾ ਕਿਉਂ, ਰੈਗੂਲਰ ਕਿਉਂ ਨਹੀਂ ਕੀਤੇ ਜਾ ਰਹੇ ਨੇ? ਇਹ ਜਿਹੜੇ ਪਾਇਲਟ ਪ੍ਰੋਜੈਕਟ ਦੇ ਤਹਿਤ ਚਲਾਏ ਗਏ ਸੀ, ਇਸ ਪ੍ਰੋਜੈਕਟ ਨੂੰ ਹੁਣ ਜਿਹੜੇ ਡਾਕਟਰਸ ਆਏ ਨੇ ਇਹਨਾਂ ਕਲੀਨਿਕਾਂ ਦੇ ਵਿੱਚ ਕੰਮ ਕਰ ਰਹੇ ਨੇ, ਪਰ ਘੰਟੇ ਦੇ ਹਿਸਾਬ ਨਾਲ ਜਿਹੜਾ ਦਿੱਤਾ ਜਾ ਰਿਹਾ ਉਹਨਾਂ ਨੂੰ, ਰੈਗੂਲਰ ਕਿਉਂ ਨਹੀਂ ਕੀਤੇ ਜਾ ਰਹੇ?
ਇਹ ਪੰਜਾਬ ਸਰਕਾਰ ਦੀਆਂ ਇਹੋ ਮਾੜੀਆਂ ਨੀਤੀਆਂ ਨੇ। ਅੱਜ ਸਾਡੇ ਕੋਲ ਕੋਈ ਜੌਬ ਸਿਕਿਉਰਿਟੀ ਨਹੀਂ ਆ। ਜੇ ਪੰਜਾਬ ਸਰਕਾਰ, ਜੇ ਭਗਵੰਤ ਮਾਨ ਦੀ ਸਰਕਾਰ ਕੱਲ੍ਹ ਨੂੰ ਨਹੀਂ ਸੱਤਾ ਦੇ ਵਿੱਚ ਆਉਂਦੀ ਤੇ ਇਹਨਾਂ ਆਮ ਆਦਮੀ ਕਲੀਨਿਕਾਂ ਦਾ, ਇਹਨਾਂ ਆਮ ਆਮ ਆਦਮੀ ਕਲੀਨਿਕਾਂ ਦੇ ਵਿੱਚ ਸਟਾਫ ਦਾ ਜਿਹੜੇ ਕੰਮ ਕਰ ਰਹੇ ਉਹਨਾਂ ਦਾ ਵਾਲੀ ਵਾਰਸ ਕੌਣ ਆ? ਸਾਨੂੰ ਕੋਈ ਜੌਬ ਸਿਕਿਉਰਿਟੀ ਨਹੀਂ ਦਿੱਤੀ ਜਾ ਰਹੀ। ਅਸੀਂ ਉਹ ਡਿਪਲੋਮੇ ਡਿਗਰੀਆਂ ਕਰਕੇ ਆਏ ਆ, ਉਹ ਟੈਸਟ ਪਾਸ ਕਰਕੇ ਆਏ ਆ ਜਿਹੜੇ ਇੱਕ ਰੈਗੂਲਰ ਫਾਰਮਾਸਿਸਟ ਜਾਂ ਰੈਗੂਲਰ ਕਲੀਨਿਕਲ ਅਸਿਸਟੈਂਟ ਜਾਂ ਰੈਗੂਲਰ ਡਾਕਟਰ ਦੀਆਂ ਕੁਆਲੀਫਿਕੇਸ਼ਨਾਂ ਨੂੰ ਪੂਰਾ ਕਰਕੇ ਆਏ ਆ, ਪਰ ਫਿਰ ਵੀ ਅੱਜ ਸਾਨੂੰ ਇਹਨਾਂ ਦਿਹਾੜੀਦਾਰ ਬੇਸ ਤੇ ਰੱਖਿਆ ਹੋਇਆ। ਤੇ ਆ ਪਿੱਛੇ ਦੇਖੋ ਠਾਠਾਂ ਮਾਰਦਾ ਇਕੱਠ ਜਿਹੜਾ ਅੱਜ ਇਹਨਾਂ ਦਾ ਪਿੱਟ ਸਿਆਪਾ ਕਰਨ ਲਈ ਲੁਧਿਆਣੇ ਵਿਖੇ ਜਿਮਣੀ ਚੋਣਾਂ ਦੇ ਵਿੱਚ ਪਹੁੰਚਿਆ।
ਤੇ ਮੈਡਮ, ਰੈਗੂਲਰ ਜਿਹੜੇ ਮੈਡੀਕਲ ਅਫਸਰਸ ਨੇ, ਮੈਡੀਕਲ ਵਰਕਰਸ ਨੇ, EMPLOYEES ਨੇ, ਉਹਨਾਂ ਦੇ ਨਾਲ ਤੁਹਾਡੇ ਨਾਲ ਇਹਨਾਂ ਵਿਤਕਰਾ ਕਿਉਂ ਕੀਤਾ ਜਾ ਰਿਹਾ?
ਉਹ ਤਾਂ ਬਹੁਤ ਜ਼ਿਆਦਾ ਵਿਤਕਰਾ ਕਰਦੇ ਆ ਜੀ। ਸਾਨੂੰ ਇੰਪੈਨਲਮੈਂਟ ਲੈ ਤੇ ਰੱਖਿਆ ਹੋਇਆ ਹੈਗਾ, ਸਾਨੂੰ ਇੱਕ ਦਿਹਾੜੀਦਾਰ ਦਿਹਾੜੀ ਦੇ ਤੌਰ ਤੇ ਹੀ ਰੱਖਿਆ ਹੋਇਆ ਹੈਗਾ ਇੱਕ ਤਰ੍ਹਾਂ। ਗੌਰਮੈਂਟ ਨੇ ਸਾਨੂੰ ਰੈਗੂਲਰ ਨਹੀਂ ਰੱਖਿਆ। ਸਾਡੀ ਚਾਹੇ ਸਟੱਡੀ ਉਹਨਾਂ ਦੇ ਬਰਾਬਰ ਹੈਗੀ, ਏਐਨਐਮ ਦੇ ਫਾਰਮਾਸਿਸਟਾਂ ਦੀ ਆਪਣੀ ਸਟੱਡੀ ਹੈ, ਮੈਡੀਕਲ ਅਫਸਰ ਦੀ ਆਪਣੀ ਸਟੱਡੀ ਹੈ। ਸਾਰੇ ਸਾਡੇ ਓਰੀਜਨਲ ਸਰਟੀਫਿਕੇਟ ਵਗੈਰਾ ਚੈੱਕ ਹੋਏ ਨੇਗੇ, ਸਾਰੇ ਅਸੀਂ ਇਨਕੁਆਇਰੀਜ਼ ਪੂਰੀਆਂ ਕਰਕੇ ਆਏ ਆਂਗੇ। ਹੁਣ ਸਾਥੋਂ ਦੇਖੋ ਤਿੰਨ ਸਾਲ ਹੋ ਗਏ ਅਸੀਂ ਕੰਮ ਕਰਦਿਆਂ ਨੂੰ, ਸਾਡੀ ਕੋਈ ਮੰਗ ਨਹੀਂ ਮੰਨੀ ਜਾਂਦੀ, ਨਾ ਸਾਡੀ ਟਰਾਂਸਫਰ ਹੋ ਰਹੀ ਆ, ਨਾ ਸਾਨੂੰ ਕੋਈ ਲੀਵ ਮਿਲਦੀ ਆ। ਸਾਡੀ ਸੰਡੇ ਦੀ ਵੀ ਪੇ ਕੱਟ ਹੁੰਦੀ ਆ, ਛੁੱਟੀ ਦੀ ਵੀ ਪੇ ਕੱਟ ਹੁੰਦੀ ਹੈਗੀ।
ਅਸੀਂ ਇੱਕ ਦਿਹਾੜੀ ਦੇ ਰੂਪ ਤੇ ਹਾਂ, ਜਿਸ ਦਿਨ ਅਸੀਂ ਕੰਮ ਕਰਦੇ ਹਾਂ ਉਸ ਦਿਨ ਦੇ ਸਾਨੂੰ ਪੈਸੇ ਮਿਲਦੇ ਨੇਗੇ, ਉਹ ਵੀ ਪਰ ਡੇ ਪਰ ਪੇਸ਼ੈਂਟ ਦੇ ਅਕੋਰਡਿੰਗ। ਇਹ ਇੱਕ ਤਰ੍ਹਾਂ ਦਾ ਸ਼ੋਸ਼ਣ ਹੀ ਆ ਸਾਡੇ ਨਾਲ। ਫਿਰ ਸਾਡੀ ਟਰਾਂਸਫਰ ਨਹੀਂ ਹੋ ਰਹੀ, ਅਸੀਂ ਚਾਰ ਚਾਰ ਪੰਜ ਪੰਜ ਜ਼ਿਲ੍ਹੇ ਦੂਰ ਬੈਠੇ ਆਂਗੇ, ਅਸੀਂ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਘਰਾਂ ਦੇ ਵਿੱਚ ਛੱਡ ਕੇ ਆਉਣੇ ਆ। ਫਿਰ ਉੱਪਰੋਂ ਸਾਨੂੰ ਇਹ ਵੀ ਟੈਨਸ਼ਨ ਹੋ ਰਹੀ ਆ, ਜਿਵੇਂ ਕਿ ਦਿੱਲੀ ਦੇ ਵਿੱਚ ਹੋਇਆਗਾ, ਬੀਜੇਪੀ ਸਰਕਾਰ ਆਈ, ਸਾਰੇ ਆਮ ਆਦਮੀ ਕਲੀਨਿਕ ਬੰਦ ਕਰਤੇ, ਉਹਨਾਂ ਤੋਂ ਦਸ ਸਾਲ ਕੰਮ ਲੈ ਕੇ ਹੁਣ ਉਹ ਕਲੀਨਿਕ ਬੰਦ ਨੇ। ਕਿ ਸਾਡੇ ਨਾਲ ਵੀ ਇਹ ਹੋਊਗਾ? ਜਦੋਂ ਸਾਡਾ ਕਿਸੇ ਪਾਸੇ ਹੱਲ ਨਹੀਂ ਕੱਢ ਰਹੇ ਤਾਂ ਫਿਰ ਸਾਡੇ ਨਾਲ ਵੀ ਸਾਨੂੰ ਡਰ ਆ ਵੀ ਇਦਾਂ ਹੀ ਹੋਊਗਾ। ਜੇ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਪੱਕੇ ਮੁਲਾਜ਼ਮ ਰੱਖਣੇ ਆ, ਕੱਚਾ ਸ਼ਬਦ ਹੀ ਖਤਮ ਕਰਨਾ, ਤਾਂ ਉਹਨਾਂ ਨੇ ਆਪਣੇ ਡ੍ਰੀਮ ਪ੍ਰੋਜੈਕਟ 'ਚ ਹੀ ਇਦਾਂ ਕਿਉਂ ਕਰਿਆ? ਉਹ ਸਾਨੂੰ ਹੀ ਸਾਡੇ ਤੋਂ ਹੀ ਸਟਾਰਟਿੰਗ ਕੱਚਿਆਂ 'ਚ ਕੀਤੀ।
ਤੇ ਜਦ ਵਰਕਿੰਗ ਪੀਰੀਅਡ ਦੇ ਵਿੱਚ ਆਏ ਉਦੋਂ ਕੀ ਸੋਚ ਕੇ ਆਏ ਸੀ, ਅੱਜ ਦਰੀਆਂ ਵਿਛਾ ਕੇ ਬੈਠੇ ਹੋ?
ਅਸੀਂ ਜਦੋਂ ਵਰਕਿੰਗ ਪੀਰੀਅਡ 'ਚ ਆਏ ਸੀ, ਸਾਡੇ ਸਾਰੇ ਰਿਸ਼ਤੇਦਾਰ ਖੁਸ਼ ਸੀ, ਸਾਡੇ ਮਾਤਾ ਪਿਤਾ ਖੁਸ਼ ਸੀ ਕਿ ਸਾਡੇ ਬੱਚਿਆਂ ਨੂੰ ਜੌਬ ਮਿਲ ਗਈ ਆ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਜੌਬ ਤੇ ਸ਼ੋਸ਼ਣ ਕਿਸ ਤਰੀਕੇ ਨਾਲ ਹੋ ਰਿਹਾ। ਅਸੀਂ ਬਾਬਾ ਫਰੀਦ ਤੋਂ ਉਹਨਾਂ ਨੇ ਐਗਜ਼ਾਮ ਕੰਡਕਟ ਕੀਤਾ, ਬਕਾਇਦਾ ਮੈਰਿਟ ਲਿਸਟ ਬਣੀ, ਬਕਾਇਦਾ ਸਾਰੀ ਮੈਡੀਕਲ ਹੋਇਆ, ਸਾਰੇ ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਹੋਈ। ਉਸ ਹਿਸਾਬ ਨਾਲ ਇਹਨਾਂ ਨੇ ਸਾਨੂੰ ਮਤਲਬ ਰੈਗੂਲਰ ਦੇ ਬੇਸਿਸ ਤੇ ਬਰੋਬਰ ਨਹੀਂ ਰੱਖਿਆ। ਸਾਨੂੰ ਇਹਨਾਂ ਨੇ ਮਤਲਬ ਬਾਰਾਂ ਰੁਪਏ ਪਰ ਪੇਸ਼ੈਂਟ ਤੇ ਰੱਖ ਲਿਆ, ਬਟ ਜਿਹੜੇ ਰੈਗੂਲਰ ਫਾਰਮੇਸੀ ਅਫਸਰ ਆ ਜਾਂ ਰੈਗੂਲਰ ਸਟਾਫ ਆ ਜਾਂ ਜਿਹੜੀਆਂ ਸੀਏ ਭੈਣਾਂ, ਉਹ ਏਐਨਐਮ ਦੇ ਮਤਲਬ ਬਰੋਬਰ ਨੇ, ਮਲਟੀਪਰਪਸ ਵਰਕਰ ਦੇ ਬਰੋਬਰ ਨੇ, ਉਹਨਾਂ ਨੂੰ ਕੁਝ ਵੀ ਨਹੀਂ ਸਮਝਿਆ ਜਾ ਰਿਹਾ। ਹੁਣ ਤੁਸੀਂ ਇਹ ਦੇਖ ਲਓ, ਅੱਠ ਸੌ ਤਿਰਾਸੀ ਦੇ ਨੇੜੇ ਆਮ ਆਦਮੀ ਕਲੀਨਿਕ ਹੋਏ ਪਏ ਨੇ, ਉੱਥੇ ਚੌਵੀ ਸੌ ਦੇ ਹਿਸਾਬ ਨਾਲ ਆਪਣਾ ਸਟਾਫ ਕੰਮ ਕਰ ਰਿਹਾ, ਬਟ ਹੈਲਥ ਮਿਨਿਸਟਰ ਜੀ ਕਹਿ ਰਹੇ ਨੇ ਕਿ ਅਸੀਂ ਇਹਨਾਂ ਨੂੰ ਮਤਲਬ ਕਿਸੇ ਰੋਜ਼ਗਾਰ ਜਾਂ ਪੱਕੇ ਰੈਗੂਲਰ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਜਦੋਂ ਅਸੀਂ ਪੂਰੇ ਚੈਨਲ ਥਰੂ ਅਸੀਂ ਮਤਲਬ ਇਸ ਜੌਬ ਤੇ ਆਏ ਆ, ਉਹ ਕਿਉਂ ਨਹੀਂ ਪੱਕੇ ਕਰ ਸਕਦੇ? ਕਿਉਂ ਉਹ ਹੁਣ ਮਤਲਬ ਅਸਾਮੀਆਂ ਕੱਢੇ ਜਾ ਰਹੇ ਨੇ? ਨਾਲੇ ਇੱਕ ਇਹ ਉਹ ਹੋਰ ਵਿਤਕਰਾ ਕਰਦੇ ਨੇ, ਇਹਨਾਂ ਨੇ ਡੀ ਫਾਰਮਾ ਕ੍ਰਾਈਟੇਰੀਆ ਚੋਂ ਕੱਢਤੀ ਕਿ ਅਸੀਂ ਫਾਰਮੇਸੀ ਅਫਸਰ ਦਾ ਪੇਪਰ ਨਹੀਂ ਦੇ ਸਕਦੇ। ਜਾਂ ਤਾਂ ਸਰਕਾਰ ਨੂੰ ਚਾਹੀਦਾ ਸੀ ਕਿ ਇਹ ਡਿਪਲੋਮਾ ਦੇ ਕਾਲਜ ਸਾਰੇ ਬੰਦ ਕਰ ਦੇਣ ਅੱਜ ਤੋਂ ਦਸ ਸਾਲ ਪਹਿਲਾਂ। ਆਉਣ ਸਾਰ ਪੰਜਾਬ ਸਰਕਾਰ, ਮਾਨ ਸਰਕਾਰ ਇਹ ਕਰਦੀ ਕਿ ਉਹਨਾਂ ਕਾਲਜਾਂ ਨੂੰ ਬੰਦ ਕਰਦੀ, ਤਾਂ ਜੋ ਉੱਥੋਂ ਡਿਪਲੋਮਾ ਹੋਲਡਰ ਹੀ ਨਾ ਨਿਕਲਦੇ। ਉਹ ਕਿੱਧਰ ਜਾਣਗੇ? ਉਹ ਕਿਹੜੀ ਕ੍ਰਾਈਟੇਰੀਏ ਚ ਆਉਣਗੇ? ਉਹ ਮੇਰੇ ਸਾਥੀ ਕਿੱਥੇ ਜੌਬ ਭਾਲਣਗੇ? ਹੁਣ ਸੀਐਮ ਮਾਨ ਸਾਹਿਬ ਦੇ ਓਐਸਡੀ ਨੂੰ ਮਿਲੇ ਕੁਛ ਕੁ ਟਾਈਮ ਪਹਿਲਾਂ, ਉਹ ਕਹਿੰਦੇ ਜੀ ਤੁਸੀਂ ਟੈਸਟਾਂ ਦੀ ਤਿਆਰੀ ਕਰੋ। ਅੱਜ ਮੇਰੀ ਉਮਰ ਛੱਤੀ ਸਾਲ ਦੀ ਹੋ ਗਈ ਆ, ਪੈਂਤੀ ਸਾਲ ਤੱਕ ਇਹਨਾਂ ਦਾ ਏਜ ਕ੍ਰਾਈਟੇਰੀਆ ਹੈਗਾ, ਤਾਂ ਦੱਸੋ ਸਾਨੂੰ ਕਿਹੜੇ ਕ੍ਰਾਈਟੇਰੀਆ 'ਚ ਮਤਲਬ ਜੌਬ ਤੇ ਸਿਕਿਉਰਿਟੀ ਰੱਖਣਗੇ?
ਤੇ ਅਸੀਂ ਸਾਡੇ ਨਾਲ ਸ਼ੋਸ਼ਣ ਨਹੀਂ ਜਾਂ ਧੱਕਾ ਨਹੀਂ ਹੋ ਰਿਹਾ ਤਾਂ ਹੋਰ ਕੀ ਹੋ ਰਿਹਾ? ਮੇਰੀ ਮਾਨ ਸਰਕਾਰ ਅੱਗੇ ਬੇਨਤੀ ਹੈ ਕਿ ਸਾਡੇ ਬਾਰੇ ਸੋਚਿਆ ਜਾਵੇ, ਸਾਡੇ ਤੋਂ ਵੀ ਰਿਵਿਊ ਲਿੱਤੇ ਜਾਣ। ਪੇਸ਼ੈਂਟਾਂ ਨੂੰ ਤਾਂ ਤੁਸੀਂ ਬਹੁਤ ਕਾਲ ਕਰਦੇ ਹੋ ਕਿ ਟੈਸਟ ਹੋਏ, ਦਵਾਈ ਮਿਲੀ, ਸਟਾਫ ਤੁਹਾਡੇ ਨਾਲ ਕਿਹੋ ਜਿਹਾ ਵਿਵਹਾਰ ਕਰਦਾ। ਪਲੀਜ਼ ਸਾਡੇ ਤੋਂ ਵੀ ਰਿਵਿਊ ਲਿੱਤਾ ਜਾਵੇ ਕਿ ਤੁਹਾਨੂੰ ਗਰਮੀ ਲੱਗਦੀ ਆ, ਸਰਦੀ ਲੱਗਦੀ ਆ, ਤੁਹਾਡੀ ਕੀ ਪਰੇਸ਼ਾਨੀ ਆ, ਸਾਡੇ ਤੱਕ ਤਾਂ ਪਹੁੰਚ ਕੀਤੀ ਜਾਵੇ। ਮਾਨ ਸਰਕਾਰ ਜੀ, ਸਾਡੇ ਤੁਹਾਡੇ ਹੱਥ ਬੰਨੇ, ਪਲੀਜ਼ ਸਾਡੇ ਬਾਰੇ ਵੀ ਪੁੱਛ ਲਓ। ਧੰਨਵਾਦ।
ਸਰ, ਹੁਣ ਤੱਕ ਕੋਈ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ, ਕੋਈ ਆਸ਼ਵਾਸਨ ਮਿਲਿਆ?
ਅਜੇ ਤੱਕ ਤੇ ਸਾਡੇ ਕੋਲ ਸੀਆਈਡੀ ਵਾਲੇ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਬਾਤ ਹੋ ਰਹੀ ਆ। ਜੇਕਰ ਸਾਨੂੰ ਮੀਟਿੰਗ ਨਹੀਂ ਕਰਾਉਂਦੇ ਸਾਡੀ ਸੀਐਮ ਸਾਹਿਬ ਨਾਲ, ਤੇ ਅਸੀਂ ਫਿਰ ਇੱਥੇ ਰੋਸ ਰੈਲੀ ਇੱਕ ਕੱਢਾਂਗੇ। ਅਜੇ ਸਾਡੇ ਸਾਥੀ ਹੋਰ ਵੀ ਆ ਰਹੇ ਨੇ, ਦੂਰਾਂ ਤੋਂ ਆ ਰਹੇ ਨੇ, ਤੇ ਉਹ ਸਾਰੇ ਇਕੱਠ ਨਾਲ ਅਸੀਂ ਇੱਥੇ ਜਿਮਣੀ ਚੋਣਾਂ ਉਹ ਸਾਰੇ ਇਲਾਕੇ ਦੇ ਵਿੱਚ ਅੱਜ ਰੋਸ ਰੈਲੀ ਕੱਢਾਂਗੇ।
ਕਿਹੜੇ ਕਿਹੜੇ ਜ਼ਿਲ੍ਹੇ ਤੋਂ ਅ, ਜਿਹੜੇ ਅ, ਡਾਕਟਰ ਸਾਹਿਬਾਨ ਇੱਥੇ ਪਹੁੰਚੇ?
ਪੰਜਾਬ ਦੇ ਸਾਰੇ ਹੀ ਆਲਮੋਸਟ ਜ਼ਿਲ੍ਹਿਆਂ ਤੋਂ ਪਹੁੰਚ ਰਹੇ ਨੇ, ਦੂਰਾਂ ਤੋਂ ਆ ਰਹੇ ਨੇ ਤੇ ਸਾਰੇ ਹੀ ਅੱਜ ਇੱਥੇ ਪਹੁੰਚਣਗੇ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਪਹੁੰਚ ਰਹੇ ਨੇ।
ਤੇ ਇੱਕ ਪਾਸੇ ਕੈਮਰਾ ਮੈਨ ਨੂੰ ਕਹੂੰਗਾ ਕਿ ਪਿਛਲੀਆਂ ਤ- ਅ, ਪਿੱਛੇ ਦੀਆਂ ਤਸਵੀਰਾਂ ਦਿਖਾਣ, ਕਿਉਂਕਿ ਜਿਹੜੇ ਮੁਲਾਜ਼ਮ ਲੱਗੇ ਹੋਏ ਨੇ, ਕੋਈ ਅਣਸੁਖਾਵੀ ਘਟਨਾ ਨਾ ਲੱਗੇ। ਤੇ ਦੂਜੇ ਪਾਸੇ ਇਹ ਡਾਕਟਰਾਂ ਦਾ ਠਾਠਾ ਮਾਰਦਾ ਇਕੱਠ ਹੈ, ਜਿੱਥੇ ਡਾਕਟਰਾਂ ਦਾ ਠਾਠਾ ਮਾਰਦਾ ਇਕੱਠ ਦਰੀਆਂ ਵਿਛਾ ਕੇ ਅੱਜ ਬੈਠਣ ਨੂੰ ਮਜਬੂਰ ਹੋਇਆ ਵੈ। ਇਹਨਾਂ ਦੀਆਂ ਮੰਗਾਂ ਨੇ ਕਿ ਸਾਨੂੰ ਰੈਗੂਲਰ ਕੀਤੇ ਜਾਣ, ਜੋ ਦੂਸ- ਦੂਜਿਆਂ ਸਰਕਾਰੀ ਡਾਕਟਰਾਂ ਨੂੰ ਜਿਹੜੇ ਆ ਹੱਕ ਦਿੱਤੇ ਜਾਂਦੇ ਨੇ, ਉਹ ਸਾਨੂੰ ਵੀ ਜਿਹੜੇ ਹੱਕ ਬਹਾਲ ਕੀਤੇ ਜਾਣ। ਤੇ ਦੂਜੇ ਪਾਸੇ ਟੀਚਰਾਂ ਦਾ ਵੀ ਜਿਹੜਾ ਹੈ ਪ੍ਰੋਟੈਸਟ ਚੱਲ ਰਿਹਾ ਵੈ, ਉਹਨਾਂ ਦੀਆਂ ਵੀ ਵੱਖ-ਵੱਖ ਮੰਗਾਂ ਨੇ। ਚਾਰੋਂ ਪਾਸੇ ਜਿਹੜੀਆਂ ਅ, ਲੱਗੇ ਹੋਏ ਨੇ ਮੁਲਾਜ਼ਮ, ਟ੍ਰੈਫਿਕ ਦੇ ਮੁਲਾਜ਼ਮ ਲੱਗੇ ਹੋਏ ਨੇ ਤੇ ਤੇ ਨਾਰੇ ਲੱਗ ਰਹੇ ਨੇ ਪੰਜਾਬ ਸਰਕਾਰ ਦੇ। ਤੇ ਤੁਹਾਡਾ ਆਪਣਾ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live.